ਵਰਲਡ ਫੇਮਸ ਖਾਲਸਾ ਏਡ ਵੱਲੋਂ ਸਮੇਂ-ਸਮੇਂ ਤੇ ਕਿਸੇ ਵੀ ਮੁਸੀਬਤ ਵਿੱਚ ਬਿਨਾਂ ਭੇਦਭਾਵ ਦੇ ਲੋਕਾਂ ਦੀ ਹਰ ਪ੍ਰਕਾਰ ਦੀ ਮਦਦ ਕੀਤੀ ਜਾਂਦੀ ਹੈ। ਉਹ ਭਾਵੇਂ ਇੰਡੀਆ ਹੋਵੇ, ਇਰਾਕ ਹੋਵੇ ਜਾਂ ਕੋਈ ਹੋਰ ਦੇਸ਼ ਹੋਵੇ, ਉੱਥੇ ਵੀ ਖਾਲਸਾ ਏਡ ਦੇ ਸੇਵਾਦਾਰ ਪਹੁੰਚ ਜਾਂਦੇ ਹਨ ਅਤੇ ਲੋਕਾਂ ਦੀ ਕੁਦਰਤੀ ਆਫਤ ਜਾਂ ਕਿਸੇ ਹੋਰ ਮੁਸੀਬਤ ਵੇਲੇ ਉਹਨਾਂ ਦੀ ਸਹਾਇਤਾ ਕਰਦੇ ਹਨ। ਅਸੀਂ ਗੱਲ ਕਰਨ ਜਾ ਰਹੇ ਹਾਂ ਖਾਲਸਾ ਏਡ ਇੰਡੀਆ ਦੇ ਮੁਖੀ ਦਵਿੰਦਰਜੀਤ ਸਿੰਘ ਦੀ, ਜਿਹੜੇ ਕਿ ਕੁਝ ਕਾਰਨਾਂ ਕਰਕੇ ਖਾਲਸਾ ਏਡ ਤੋਂ ਵੱਖ ਹੋ ਗਏ ਹਨ ਅਤੇ ਉਹ ਆਪਣੇ ਲੈਵਲ ਤੇ ਲੋਕਾਂ ਦੀ ਹੁਣ ਸੇਵਾ ਕਰਨਗੇ। ਅਤੇ ਅਸੀਂ ਆਪਣੇ ਦਰਸ਼ਕਾਂ ਦੇ ਰੂਬਰੂ ਹੋ ਕੇ ਦੱਸਣਾ ਚਾਹੁੰਦੇ ਹਾਂ ਕਿ ਕੀ ਕਹਿੰਦੇ ਹਨ ਖਾਲਸਾ ਏਡ ਇੰਡੀਆ ਦੇ ਸਾਬਕਾ ਮੁਖੀ ਦਵਿੰਦਰਜੀਤ ਸਿੰਘ।
ਪਹਿਲੀ ਵਾਰ ਇਹ ਯੂਥ ਫੈਸਟੀਵਲ ਹੋਸਟ ਕਰਾਉਣ ਦਾ ਮੌਕਾ ਮਿਲਿਆ। ਸਾਡੇ ਪ੍ਰਿੰਸੀਪਲ ਸਾਹਿਬ ਸ੍ਰੀ ਦਵਿੰਦਰ ਸਿੰਘ ਭੱਟੀ ਜੀ, ਉਹਨਾਂ ਨੇ ਇਹ ਇੱਕ ਨਿਸ਼ਚਾ ਕੀਤਾ ਕਿ ਅਸੀਂ ਇਸ ਵਾਰ ਯੂਥ ਫੈਸਟੀਵਲ ਕਰਾਵਾਂਗੇ ਤੇ ਇਹਨਾਂ ਦੀ ਸਮੁੱਚੀ ਟੀਮ ਨੇ ਤਨੋ ਮਨੋ ਦਿਲ ਨਾਲ ਸਾਰੀਆਂ ਡਿਊਟੀਆਂ ਕਰਕੇ ਇਹ ਯੂਥ ਫੈਸਟੀਵਲ ਨੂੰ ਚਾਰ ਚੰਨ ਲਾਏ ਤੇ ਜਿਹੜਾ ਅੱਜ ਯੂਥ ਫੈਸਟੀਵਲ ਦਾ ਦੂਜਾ ਦਿਨ ਅਸੀਂ ਬੜੀ ਸਫਲਤਾਪੂਰਵਕ ਨੇਪਰੇ ਚਾੜ੍ਹਿਆ। ਆਸ ਕਰਦੇ ਹਾਂ ਕਿ ਪ੍ਰਿੰਸੀਪਲ ਸਾਹਿਬ ਦੀ ਯੋਗ ਅਗਵਾਈ ਵਿੱਚ ਅੱਗੇ ਤੋਂ ਵੀ ਇੱਦਾਂ ਦੇ ਜਿਹੜੇ ਫੰਕਸ਼ਨ ਆ, ਉਹ ਅਸੀਂ ਕਰਵਾਉਂਦੇ ਰਵਾਂਗੇ।
ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਖੜ੍ਹੇ ਹਾਂ, ਜਿੱਥੇ ਯੂਥ ਫੈਸਟੀਵਲ ਦੇ ਕੰਪੀਟੀਸ਼ਨ ਹੋ ਰਹੇ ਹਨ, ਅ, ਜਿੱਥੇ ਕਿ ਹਰ ਕਿਸਮ ਦਾ, ਜਿੱਥੇ ਪੰਜਾਬੀ ਗਿੱਧਾ, ਭੰਗੜਾ, ਇਸ ਤੋਂ ਇਲਾਵਾ ਕਲਾ ਦੇ ਜ਼ੋਰ, ਭੰਗੜੇ ਦੀਆਂ ਤੋਂ ਇਲਾਵਾ ਜਿਹੜੇ ਅ, ਗੀਤ ਸੰਗੀਤ ਅਤੇ ਜਿਹੜੇ ਵੀ ਸਾਡੇ ਪੰਜਾਬੀ ਸੱਭਿਆਚਾਰ ਦੇ ਨਾਲ ਹਰ ਰੰਗ ਜਿਹੜਾ ਉਸ ਦਾ ਅਸੀਂ ਕੰਪੀਟੀਸ਼ਨ ਨੂੰ ਦੇਖਣ ਨੂੰ ਮਿਲਿਆ। ਬੜੇ ਵਧੀਆ ਪ੍ਰਬੰਧ ਸੀ। ਖਾਸ ਕਰਕੇ ਬੱਚਿਆਂ ਦੇ ਵਿੱਚ, ਯੂਥ ਦੇ ਵਿੱਚ ਇੱਕ ਬੜਾ ਵੱਡਾ ਉਤਸ਼ਾਹ ਸੀ। ਸੋ ਮੈਂ ਸਾਰੀ ਹੀ ਜਿੰਨੀ ਵੀ ਟੀਮ ਹੈ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਕਿਉਂਕਿ ਇਹਨਾਂ ਦੇ ਨਾਲ ਹੀ ਜਿਹੜਾ ਸਾਡਾ ਪੰਜਾਬੀ ਕਲਚਰ ਹੈ, ਸੱਭਿਆਚਾਰ ਹਮੇਸ਼ਾ ਜਿੰਦਾ ਰਹੇਗਾ। ਆ Fastway ਵਾਲਿਆਂ ਨੇ ਸਾਰੀ ਕਵਰੇਜ ਕਰ ਰਹੇ ਹਨ। ਸੋ Fastway ਦੀ ਜਿਹੜੀ ਸਾਰੀ ਟੀਮ ਹੈ, ਇਹਨਾਂ ਨੂੰ ਬਹੁਤ ਹੀ ਮੈਂ ਵਧਾਈ ਦਿੰਦਾ। ਇੱਥੇ ਆ ਕੇ ਅ, ਜਦੋਂ ਅਸੀਂ ਪੰਜਾਬ ਦੇ ਵਿੱਚੋਂ ਆਉਂਦੇ ਹਾਂ, ਕਈ ਵਾਰੀ ਉੱਥੇ ਇੱਦਾਂ ਦੀਆਂ ਖਬਰਾਂ ਮਿਲਦੀਆਂ ਕਿ ਉੱਥੇ ਸੱਭਿਆਚਾਰ ਹੈ ਨਹੀਂ, ਕਲਚਰ ਹੈ ਨਹੀਂ, ਲੋਕੀ ਗੁਆਚੇ ਫਿਰਦੇ ਹਨ। ਕਈ ਵਾਰੀ ਸਾਨੂੰ ਲੋਕੀ ਲਾਈਨਾਂ ਸੁਣਾਉਂਦੇ ਹਨ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਲਹੂ ਦੀ ਭਰੀ ਚਨਾਬ। ਪਰ ਇੱਥੇ ਜਦੋਂ ਅਸੀਂ ਆਏ ਹਾਂ, ਆ ਜਿਸ ਤਰ੍ਹਾਂ ਬਾਹਰ ਕਈ ਜਿਹੜੇ ਅਸੀਂ ਨੈਗੇਟਿਵ ਗੱਲਾਂ ਕਰਦੇ ਹਨ, ਉੱਥੇ ਨਸ਼ੇ ਨੇ, ਇਹ ਨੇ, ਕੋਈ ਵੀ ਦੁਨੀਆ ਦਾ ਇੱਦਾਂ ਦਾ ਕੰਟਰੀ ਨਹੀਂ ਜਿੱਥੇ ਨਸ਼ੇ ਨਹੀਂ, ਪਰ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ, ਪੋਜ਼ੀਟਿਵ ਰਹਿੰਦੇ ਹਨ।
ਅੱਜ ਅਸੀਂ ਆਏ ਹਾਂ ਯੂਨੀਵਰਸਿਟੀ ਦੇ ਵਿੱਚ, ਜਿੱਥੇ ਕਿ ਯੂ ਐਸ ਤੋਂ ਸਰਦਾਰ ਬਲਵਿੰਦਰ ਸਿੰਘ ਬਾਜਵਾ ਜੀ ਆਏ ਨੇ। ਇਹਨਾਂ ਦਾ ਕਹਿਣਾ ਹੈ ਕਿ ਇਹ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਨੇ ਆਪਣੇ ਸੱਭਿਆਚਾਰ ਨੂੰ ਸੰਭਾਲਿਆ ਹੋਇਆ ਹੈ। ਕਿਤੇ ਨਾ ਕਿਤੇ ਇਹ ਮੀਡੀਆ ਨਾਲ ਵੀ ਜੁੜੇ ਹੋਏ ਹਨ ਤੇ ਮੀਡੀਆ ਰਾਹੀਂ ਵੀ ਇਹ ਲੋਕਾਂ ਦੀ ਸੇਵਾ ਕਰ ਰਹੇ ਹਨ। ਇਹਨਾਂ ਨੇ ਕਿਹਾ ਹੈ ਕਿ ਯੂਨੀਵਰਸਿਟੀ ਆ ਕੇ ਉਹਨਾਂ ਨੂੰ ਲੱਗਿਆ ਕਿ ਜਿਹੜੇ ਇੱਥੇ ਸਾਡੇ ਨੌਜਵਾਨ ਆਪਣਾ ਸੱਭਿਆਚਾਰ ਸੰਭਾਲ ਕੇ ਬੈਠੇ ਹਨ ਤੇ ਨਸ਼ਿਆਂ ਬਾਰੇ ਇਹਨਾਂ ਕਿਹਾ ਕਿ ਨਸ਼ਾ ਤੇ ਸਾਰੀ ਦੁਨੀਆ ਵਿੱਚ ਹੀ ਹੈ, ਸਾਡੇ ਪ- ਪੰਜਾਬ ਨੂੰ ਜ਼ਿਆਦਾ ਹੀ ਕੁਝ ਬਦਨਾਮ ਕਰ ਰਹੇ ਹਨ। ਇਸ ਕਰਕੇ ਇਹਨਾਂ ਨੇ ਲੋਕਾਂ ਦਾ ਧੰਨਵਾਦ ਵੀ ਕੀਤਾ ਜਿਹੜੇ ਆਪਣੇ ਸੱਭਿਆਚਾਰ ਨੂੰ ਸੰਭਾਲ ਕੇ ਬੈਠੇ ਹਨ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।